ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SANDEEP SHORT NEWS ਤੇ ਅਸੀਂ ਪਹੁੰਚੇ ਹਾਂ Chandigarh University ਘੜੂੰਆਂ ਦੇ ਵਿੱਚ, ਜਿੱਥੇ ਕਿ ਇਸ ਯੂਨੀਵਰਸਿਟੀ ਨੂੰ ਪੂਰੇ ਭਾਰਤ ਦੇ ਵਿੱਚ ਬੈਸਟ ਐਜੂਕੇਸ਼ਨ ਦੇਣ ਦੇ ਸੰਬੰਧ ਦੇ ਵਿੱਚ ਉੱਨੀਵਾਂ ਰੈਂਕ ਪ੍ਰਾਪਤ ਹੋਇਆ ਹੈ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ Chandigarh University ਘੜੂੰਆਂ ਤੋਂ।
इनिशिएटिव के लिए जोरदार
ਬਣੇ ਰਹੋ ਸਾਡੇ ਚੈਨਲ SANDEEP SHORT NEWS Kurali ਦੇ ਨਾਲ।
जितना भी थोड़ा बहुत योगदान हम हमारी तरफ से हो सकता है, हम सब लोग ज़रूर करें। हम उन सब के लिए प्रे ज़रूर करें। Chandigarh University is already already doing its bit to help the people affected by these severe floods. एक बार मैं रिक्वेस्ट करूंगा, फिर से जोरदार तालियां हो जाएं इस अचीवमेंट के लिए एंड इस इनिशिएटिव के लिए जो कि हमारे इंस्टीट्यूशन ने आज लिया है।
विजय भव, विजय भव, विजय भव। चंडीगढ़ विश्वविद्यालय विजय भव। कर्म भूमि हमारी विजय भव, विजय भव, विजय भव, विजय भव। मातृभूमि हमारी विजय भव। Thank you so much. ये हमारी Chandigarh University विश्वविद्यालय हमारी कर्म भूमि है और मैं भी यहाँ आठ साल से हूँ, तो ये हमारी मातृभूमि भी है एक हिसाब से। तो मैं अपनी Chandigarh University को नमन करता हूँ हमेशा ही और ज़ोरदार तालियाँ बजाइए हमारी यूनिवर्सिटी के लिए। Thank you so much. इसके लिए हमने दो दो वर्ड लिए थे, रख हौसला तू बंदिया, रख हौसला बंदिया, रख हौसला बंदिया, रख हौसला बंदिया, रख हौसला बंदिया। ਪਾਣੀ ਪਾਣੀ ਕਹਿੰਦੀ ਦੁਨੀਆ ਸਾਰੀ, ਪਾਣੀ ਪਾਣੀ ਕਹਿੰਦੀ ਏ ਦੁਨੀਆ ਸਾਰੀ, ਇਹਦੇ ਉੱਤੇ ਜਾਵਾਂ ਮੈਂ ਜਾਨ ਵਾਰੀ। ਪਾਣੀ ਪਾਣੀ ਕਹਿੰਦੀ ਏ ਦੁਨੀਆ ਸਾਰੀ। ਰੱਖ ਹੌਸਲਾ ਤੂੰ ਬੰਦਿਆ, ਰੱਖ ਹੌਸਲਾ ਤੂੰ ਬੰਦਿਆ, ਰੱਖ ਹੌਸਲਾ ਤੂੰ ਬੰਦਿਆ, ਰੱਖ ਹੌਸਲਾ ਤੂੰ ਬੰਦਿਆ। Thank you so much.
ਉੱਨੀਵੇਂ ਸਥਾਨ ਤੇ ਯੂਨੀਵਰਸਿਟੀ ਦਿੱਤਾ ਗਿਆ ਸਰ, ਕੀ ਕਹਿਣਾ ਚਾਹੁੰਦੇ?
ਦੇਖੋ, ਅ, Chandigarh University ਦੀ ਮਿਹਨਤ ਹੈ, ਸਟੂਡੈਂਟਸ ਦੀ ਮਿਹਨਤ ਹੈ, ਸਟਾਫ ਦੀ ਮਿਹਨਤ ਹੈ ਤੇ ਸਭ ਤੋਂ ਵੱਡਾ ਜਿਹੜੀ ਸਾਡੇ ਪਾਸ ਆਊਟ ਹੋਏ ਹੈ, ਐਲੂਮਨਾਈ ਹੈ, ਉਹ ਇੱਕ ਸਟੇਕ ਹੋਲਡਰ ਬਣਦੇ ਹੈ ਸੁਸਾਇਟੀ ਦੇ ਅੰਦਰ। ਇਹ ਸਾਰਿਆਂ ਦੀ ਮਿਹਨਤ ਹੈ ਕਿ ਸਾਡੀ ਗਰੋਥ ਸਟੋਰੀ Chandigarh University ਦੀ ਵੱਧਦੀ ਰਹੀ ਹੈ ਔਰ ਅਸੀਂ ਇੱਕ ਅੱਛਾ ਪੈਰਾਮੀਟਰਸ ਤੇ ਪ੍ਰਮੋਟ ਔਰ ਆਪਣੇ ਆਪ ਨੂੰ ਪ੍ਰਮੋਸ਼ਨ ਕਰ ਪਾਏ ਹਾਂ। ਅ, ਜਿੱਥੇ ਅਸੀਂ ਐਨਆਰਆਈਐਫ ਦੇ ਪੈਰਾਮੀਟਰਸ ਦੀ ਗੱਲ ਕਰੀਏ, ਕੁੱਲ ਅਰਾਊਂਡ ਪੰਜ ਪੈਰਾਮੀਟਰਸ ਹੈ ਜੋ ਕਿ ਅਕ੍ਰੋਸ ਤਿੰਨ ਸੌ ਸੱਠ ਡਿਗਰੀ ਕਵਰ ਕਰਦੀ ਹੈ ਸਾਰੀ ਐਜੂਕੇਸ਼ਨ ਸਿਸਟਮ ਨੂੰ। ਪਹਿਲਾ ਪੈਰਾਮੀਟਰ ਹੈਗਾ ਉਹਦੇ ਚ ਟੀਚਿੰਗ ਲਰਨਿੰਗ ਰਿਸੋਰਸਸ, ਸੈਕੰਡ ਹੈਗਾ ਰਿਸਰਚ, ਥਰਡ ਹੈਗਾ ਉਹਦਾ ਆਊਟਕਮ, ਫੋਰਥ ਹੈਗਾ ਕਿਵੇਂ ਅਸੀਂ ਇਨਕਲੂਸਿਵਿਟੀ ਔਰ ਡਾਈਵਰਸਿਟੀ ਨੂੰ ਇਨਕਲੂਡ ਕਰਦੇ ਹਾਂ ਔਰ ਸਭ ਤੋਂ ਇੰਪੋਰਟੈਂਟ ਹੈਗਾ ਪਰਸੈਪਸ਼ਨ, ਸੁਸਾਇਟੀ ਇੱਕ ਯੂਨੀਵਰਸਿਟੀ, ਇੱਕ ਐਜੂਕੇਸ਼ਨ ਇੰਸਟੀਟਿਊਸ਼ਨ ਬਾਰੇ ਕੀ ਸੋਚਦੀ ਹੈ। ਸੋ ਇਹ ਪੰਜ ਪੈਰਾਮੀਟਰਸ ਦੇ ਬੇਸਿਸ ਤੇ ਹੀ ਸਾਰੀ ਜਿਹੜੀ ਐਨਆਰਆਈਐਫ ਦੀ ਰੈਂਕਿੰਗ ਹੈ, ਇਹ ਡਿਪੈਂਡ ਕਰਦੀ ਹੈ। ਤੇ ਇਹ ਸਾਰਿਆਂ ਤੇ ਜੇ ਅਸੀਂ ਗਰੋਥ ਦੀ ਦੇ ਗੱਲ ਕਰੀਏ, ਪਿਛਲੇ ਚਾਰ ਪੰਜ ਸਾਲਾਂ ਤੋਂ Chandigarh University ਸਾਰੇ ਪੈਰਾਮੀਟਰਸ ਨੂੰ ਇਕੱਠੇ ਲੈ ਕੇ ਚੱਲਦੀ ਹੈ। ਆਬਵੀਅਸਲੀ ਰਿਸਰਚ ਇੱਕ ਐਜ਼ ਅ ਯੂਨੀਵਰਸਿਟੀ ਇੱਕ ਇੰਪੋਰਟੈਂਟ ਪੈਰਾਮੀਟਰ ਹੁੰਦਾ ਹੈ ਔਰ ਜਿਵੇਂ ਅਸੀਂ ਦੇਖਿਆ, ਇਸ ਸਾਲ ਅਸੀਂ ਡੈਬਿਊ ਕੀਤਾ, ਥਰਟੀ ਫੋਰਥ ਰੈਂਕ ਆਇਆ ਸਾਡਾ। ਇਹ ਇੱਕ ਮੈਸੇਜ ਹੈ ਕਿ ਇੱਕ ਯੂਨੀਵਰਸਿਟੀ ਰਿਸਰਚ ਨੂੰ ਬਹੁਤ ਪ੍ਰਮੋਟ ਕਰ ਰਹੀ ਹੈ, ਇਨੋਵੇਸ਼ਨ ਨੂੰ ਬਹੁਤ ਪ੍ਰਮੋਟ ਕਰ ਰਹੀ ਹੈ ਤੇ ਖਾਸ ਕਰਕੇ ਜਿਹੜੇ ਸਾਡੇ ਬੱਚੇ ਹੈ, ਸਾਡੇ ਰਿਸਰਚਰ ਹੈ, ਇਹ ਸੁਸਾਇਟੀ ਦੀ ਰਿਸਰਚ ਵਾਸਤੇ, ਸੁਸਾਇਟੀ ਦੇ ਬੈਨੀਫਿਟ ਵਾਸਤੇ ਕੰਮ ਕਰ ਰਹੇ ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਨਾਰਥ ਦੀ, ਆਲ ਓਵਰ ਇੰਡੀਆ ਦੀ ਇੱਕ ਅੱਛੀ ਯੂਨੀਵਰਸਿਟੀ ਔਰ ਖਾਸ ਕਰਕੇ ਜਿਹੜਾ ਰੈਲੇਵੈਂਟ ਰਿਸਰਚ ਕਰ ਰਹੀ ਹੈ, ਉਹ ਅਸੀਂ ਕਰੀਏ।
ਅੱਜ ਯੂਨੀਵਰਸਿਟੀ ਦੇ ਵਿੱਚ ਬੜਾ ਇਤਿਹਾਸਿਕ ਦਿਨ ਹੈ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ ਐਨਆਰਐਫ ਫਰੇਮਵਰਕ ਦੇ ਵਿੱਚ ਅਸੀਂ ਨਵੀਂ ਰੈਂਕ ਹਾਸਲ ਕੀਤੀ, ਨਵੀਂ ਉਚਾਈ ਹਾਸਲ ਕੀਤੀ ਹੈ। So we started with fifty second rank in two thousand twenty-one ਤੇ ਅੱਜ ਅਸੀਂ ਨਾਈਨਟੀਨਥ ਰੈਂਕ ਤੇ ਪਹੁੰਚ ਗਏ ਹਾਂ। ਸੋ ਇਸ ਚੀਜ਼ ਦਾ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿਉਂਕਿ ਇਹਦੇ ਵਿੱਚ ਸਾਰੇ ਹੀ ਸਟੇਕ ਹੋਲਡਰਸ ਜਿੰਨੇ ਯੂਨੀਵਰਸਿਟੀ ਨਾਲ ਜੁੜੇ ਨੇ, ਜਿਵੇਂ ਸਾਡੀ ਫੈਕਲਟੀ, ਸਟੂਡੈਂਟਸ, ਸਟਾਫ, ਜਿਨ੍ਹਾਂ ਨੇ ਮਿਹਨਤ ਕੀਤੀ, ਰਿਸਰਚ ਕੀਤੀ, ਨਵੀਆਂ ਮੁਕਾਮ ਹਾਸਿਲ ਕੀਤੇ ਤੇ ਇਹ ਇੱਕ ਇਤਿਹਾਸਿਕ ਰੈਂਕ ਮੈਂ ਸਮਝਦਾ ਹਾਂ ਕਿਉਂਕਿ Chandigarh University ਨਾਰਥ ਇੰਡੀਆ ਦੇ ਵਿੱਚ ਇਕੱਲੀ ਪ੍ਰਾਈਵੇਟ ਯੂਨੀਵਰਸਿਟੀ ਹੈ ਜੋ ਟੌਪ ਵੀਹ ਐਨਆਰਐਫ ਰੈਂਕਿੰਗ ਇੰਸਟੀਟਿਊਸ਼ਨਸ ਦੇ ਵਿੱਚ ਆਈ ਹੈ। ਸੋ ਅ, ਇਹਦੇ ਵਾਸਤੇ ਜੋ ਮਿਹਨਤ, ਜੋ ਲਗਨ ਸਾਡੇ ਸਟਾਫ ਦੀ ਰਹੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਇਸ ਦੇ ਨਾਲ ਨਾਲ ਮੈਨੂੰ ਬੜਾ ਫਖਰ ਮਹਿਸੂਸ ਹੁੰਦਾ ਦੱਸਦੇ ਹੋਏ ਕਿ ਇੰਜੀਨੀਅਰਿੰਗ ਦੇ ਇੱਕ ਕ੍ਰਿਟੀਕਲ ਖੇਤਰ ਦੇ ਵਿੱਚ, ਇੰਜੀਨੀਅਰਿੰਗ ਜੋ ਸਾਡਾ ਇੱਕ ਬਹੁਤ ਹੀ ਅਹਿਮ ਕਲਸਟਰ ਮੰਨਿਆ ਜਾਂਦਾ ਹੈ, ਉਹਦੇ ਵਿੱਚ ਅਸੀਂ ਰੈਂਕ ਸੈਕਿੰਡ ਤੇ ਆਏ ਹਾਂ ਨਾਰਥ ਇੰਡੀਆ ਦੇ ਵਿੱਚ ਅਮੰਗ ਆਲ ਪ੍ਰਾਈਵੇਟ ਯੂਨੀਵਰਸਿਟੀਜ਼ ਤੇ ਯੂਨੀਵਰਸਿਟੀ ਕੈਟਾਗਰੀ ਦੇ ਵਿੱਚ ਐਨਆਰਐਫ ਦੇ ਵਿੱਚ ਅਸੀਂ ਨਾਰਥ ਇੰਡੀਆ ਦੇ ਵਿੱਚ ਫਸਟ ਆਏ ਹਾਂ ਪ੍ਰਾਈਵੇਟ ਰੈਂਕਿੰਗ ਯੂਨੀਵਰਸਿਟੀਜ਼ ਦੇ ਵਿੱਚ।
ਤੇ ਰਿਸਰਚ ਦੇ ਵਿੱਚ ਜਿੱਥੇ ਸਾਡਾ ਡੈਬਿਊ ਸੀ, ਤੇ ਉਹਦੇ ਵਿੱਚ ਵੀ ਅਸੀਂ ਨਾਰਥ ਇੰਡੀਆ ਦੇ ਵਿੱਚ ਸੈਕੰਡ ਆਏ ਹਾਂ ਅਮੰਗ ਪ੍ਰਾਈਵੇਟ ਯੂਨੀਵਰਸਿਟੀਜ਼। ਤੇ ਇਸ ਦੇ ਨਾਲ ਨਾਲ ਮੈਂ ਅ, ਸਾਰੀ ਯੂਨੀਵਰਸਿਟੀ ਟੀਮ ਨੂੰ ਧੰਨਵਾਦ ਦਿੰਦਾ ਤੇ ਸਟੂਡੈਂਟਸ ਨੂੰ ਬਹੁਤ ਧੰਨਵਾਦ ਦਿੰਦਾ, ਉਹਨਾਂ ਦੇ ਪੇਰੈਂਟਸ ਨੂੰ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਟਰਸਟ ਸਾਡੀ ਯੂਨੀਵਰਸਿਟੀ ਤੇ ਦਿਖਾਇਆ ਔਰ ਜੋ ਰਿਜ਼ਲਟਸ ਹਾਸਲ ਹੋਏ, ਮੈਂ ਉਮੀਦ ਕਰਦਾ ਕਿ ਉਹਨਾਂ ਨੂੰ ਬਹੁਤ ਹੀ ਇੱਕ ਪੋਜ਼ਿਟਿਵ ਰਿਜ਼ਲਟ ਮਿਲਿਆ ਹੋਊਗਾ। ਤੇ ਇਹਦੇ ਨਾਲ ਮੈਂ ਉਮੀਦ ਕਰਦਾ ਕਿ ਯੂਨੀਵਰਸਿਟੀ ਦੀ ਜਿਹੜੀ ਗਰੋਥ ਸਟੋਰੀ ਹੈ, ਉਹ ਬਹੁਤ ਆਉਣ ਵਾਲੇ ਡੈਕੇਡਸ ਤੱਕ, ਆਉਣ ਵਾਲੇ ਸਾਲਾਂ ਤੱਕ ਕੰਟੀਨਿਊ ਰਹੇਗੀ। Thank you.
Sir, ਸਫ਼ਰ ਕਿਸ ਤਰ੍ਹਾਂ ਦਾ ਰਿਹਾ? ਸਟਾਰਟਿੰਗ ਤੋਂ ਔਕੜਾਂ ਕੀ ਕੀ ਆਈਆਂ?
ਜੀ, ਸਟਾਰਟਿੰਗ ਮੈਂ ਮੈਂ ਦੱਸਿਆ ਪਹਿਲਾਂ ਇੱਕੀ ਦੇ ਵਿੱਚ ਕੀਤੀ ਸੀ ਆਪਣਾ ਬਵੰਜਾ ਰੈਂਕ ਤੋਂ। ਸੋ ਜੇ ਇਹਦਾ ਜਵਾਬ ਐਨ ਆਰ ਐਫ ਦੇ ਜਿਹੜੇ ਪੈਰਾਮੀਟਰਸ ਨੇ, ਉਹੀ ਤੁਹਾਨੂੰ ਜਵਾਬ ਦੇ ਦੇਣਗੇ। ਜਿਵੇਂ ਕਿ ਐਨ ਆਰ ਐਫ ਦੇ ਪੈਰਾਮੀਟਰਸ ਦੇ ਅਕੋਰਡਿੰਗਲੀ ਰਿਸਰਚ ਦੇ ਵਿੱਚ ਅਸੀਂ ਬਹੁਤ ਗਰੋਥ ਕੀਤੀ, ਸਾਡੇ ਹਾਈਐਸਟ ਨੰਬਰ ਆਫ ਪੇਟੈਂਟਸ ਰਹੇ ਨੇ ਅਮੰਗ ਪ੍ਰਾਈਵੇਟ ਯੂਨੀਵਰਸਿਟੀਜ਼। ਸਾਡੀ ਟੀਚਿੰਗ ਕੁਆਲਿਟੀ, ਸਾਡੀ ਪੀ ਐਚ ਡੀ ਇਨਰੋਲਮੈਂਟਸ, ਉਹਦੇ ਸਾਨੂੰ ਬਹੁਤ ਇਫੈਕਟ ਕੀਤਾ। ਤੇ ਇਸ ਦੇ ਨਾਲ ਨਾਲ ਸਾਡੀ ਅ, ਇੱਕ ਬਹੁਤ ਖਾਸ ਯੂ ਐਸ ਪੀ ਜੋ ਮੈਂ ਸਮਝਦਾ ਕਿ ਸਾਡੇ ਕੋਲ ਆਲ ਅਠਾਈ ਸਟੇਟਸ ਤੇ ਛੇ ਯੂਨੀਅਨ ਟੈਰੀਟਰੀਜ਼ ਦਾ ਬੱਚਾ ਇੱਥੇ ਪੜ੍ਹਦਾ ਹੈ। ਸੋ ਡਾਈਵਰਸਿਟੀ ਸਾਡੀ ਯੂਨੀਵਰਸਿਟੀ ਦੀ ਹਮੇਸ਼ਾ ਹੀ ਬਹੁਤ ਵੱਡੀ ਸਟਰੈਂਥ ਰਹੀ ਹੈ। ਸੋ ਮੈਂ ਸਮਝਦਾ ਕਿ ਇਹਨਾਂ ਪੈਰਾਮੀਟਰਸ ਦੇ ਕਰਕੇ ਅ, ਅੱਜ ਇੱਥੇ ਤੱਕ ਪਹੁੰਚੇ।
ਠੀਕ ਹੈ।
ਸਰ, ਇੱਕ ਸਵਾਲ ਹੈ ਪੰਜਾਬ ਦੀ ਪੰਜਾਬ ਦੇ ਹੜ੍ਹਾਂ ਇਹ ਬਹੁਤ ਹੀ ਅ, ਦੁਖਦਾਈ ਔਰ ਇੱਕ ਔਖਾ ਸਮਾਂ ਹੈ। ਸੋ ਅੱਜ ਇਹ ਅਸੀਂ ਇਸ ਜਿਹੜਾ ਇਵੈਂਟ ਨੂੰ ਅਸੀਂ ਸੈਲੀਬ੍ਰੇਸ਼ਨ ਨਹੀਂ ਕਹਿ ਰਹੇ, ਅਸੀਂ ਇਹਨੂੰ ਰੈਂਕਿੰਗ ਅਨਾਉਂਸਮੈਂਟ ਕਹਿ ਰਹੇ ਹਾਂ। ਔਰ ਮੈਂ ਤੁਹਾਨੂੰ ਜਾਣਕਾਰੀ ਦੱਸ ਦੇਣਾ ਚਾਹੁੰਦਾ ਕਿ ਸਾਡੇ ਲੀਡਰ, ਸਾਡੇ ਚਾਂਸਲਰ।